Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਯਤਨ ਲਗਾਤਾਰ ਜਾਰੀ ਹਨ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਬਣਾਏ ਗਏ ਸਹਾਇਤਾ ਕੇਂਦਰ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਇਸ ਜ਼ਿਲ੍ਹਾ ਪੱਧਰੀ ਰਾਹਤ ਕੇਂਦਰ ਵੱਲੋਂ ਹੁਣ ਤੱਕ ਪੰਜ ਹਜ਼ਾਰ ਤੋਂ ਵੱਧ ਰਾਸ਼ਨ ਕਿੱਟਾਂ, ਸੁੱਕੇ ਦੁੱਧ ਦੇ ਪੈਕੇਟ, ਬੱਚਿਆਂ ਲਈ ਬਿਸਕੁਟ, ਕੱਪੜੇ, ਵੱਡੀ ਮਾਤਰਾ ਵਿੱਚ ਸੈਨੇਟਰੀ ਪੈਡ ਅਤੇ ਹੋਰ ਘਰੇਲੂ ਜ਼ਰੂਰਤ ਦਾ ਸਮਾਨ ਭੇਜਿਆ ਜਾ ਚੁੱਕਾ ਹੈ। ਦੋ ਸੌ ਤੋਂ ਵੱਧ ਤਰਪਾਲਾਂ ਅਤੇ ਚਾਰ ਸੌ ਸੱਤਰ ਕੁਇੰਟਲ ਪਸ਼ੂਆਂ ਲਈ ਚਾਰਾ ਵੀ ਭੇਜਿਆ ਗਿਆ ਹੈ। ਏਡੀਸੀ ਹਰਜਿੰਦਰ ਸਿੰਘ ਬੇਦੀ ਦਾ ਕਹਿਣਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ ਚੱਪਲਾਂ, ਕੱਪੜੇ ਅਤੇ ਛੋਟੇ ਤੋਂ ਛੋਟਾ ਜ਼ਰੂਰਤ ਦਾ ਸਮਾਨ ਵੀ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਐਨਆਰਆਈ ਸਹਿਯੋਗੀਆਂ ਤੇ ਐਨਜੀਓਜ਼ ਨਾਲ ਸੰਪਰਕ ਕਰਕੇ ਉਹਨਾਂ ਦੇ ਹੜ੍ਹਾਂ ਕਾਰਨ ਨੁਕਸਾਨੇ ਗਏ ਮਕਾਨਾਂ ਘਰਾਂ ਦੀ ਮੁਰੰਮਤ ਦੀ ਯੋਜਨਾ ਵੀ ਤਿਆਰ ਕੀਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂ, ਦੇਖੋ ਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿੱਦਾਂ ਤੁਹਾਨੂੰ ਪਤਾ ਕਿ ਗੁਰਦਾਸਪੁਰ one of the most affected ਜਿਹੜੇ ਸਾਡੇ ਜ਼ਿਲ੍ਹਾ ਹੈ, ਜੇ ਰਾਵੀ ਦੀ ਮਾਰ ਥੱਲੇ ਆ ਚੁੱਕਾ। ਸਾਡੇ ਤਿੰਨ ਸੌ ਤੋਂ ਵੱਧ ਜਿਹੜੇ ਪਿੰਡ ਨੇ ਪ੍ਰਭਾਵਿਤ ਨੇ। ਇਸ ਵਿੱਚ ਜੇ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰ ਰਿਹਾ ਹੈ, ਚੌਵੀ ਘੰਟੇ ਸਾਡਾ ਕਾਲ ਸੈਂਟਰ, ਇੱਕ ਅਸੀਂ ਸਪੈਸ਼ਲੀ ਇੱਥੇ ਸਹਾਇਤਾ ਕੇਂਦਰ ਬਣਾਇਆ ਪੰਚਾਇਤ ਭਵਨ ਗੁਰਦਾਸਪੁਰ ਵਿਖੇ। ਕਿਸੇ ਤਰ੍ਹਾਂ ਦਾ ਵੀ ਕੋਈ ਐਨਜੀਓਜ਼, ਕੋਈ ਹੈਲਪਿੰਗ ਹੈਂਡ ਜਾਂ ਕੋਈ individual citizen from India and abroad also ਜਿਹੜੇ ਸਾਨੂੰ ਕਾਲਸ ਕਰ ਰਹੇ ਨੇ, ਤੁਸੀਂ ਕਿਸੇ ਤਰ੍ਹਾਂ ਦੀ ਸਮਾਨ ਦੀ ਥਰੂ ਪਾਰਸਲ ਆਈਦਰ ਥਰੂ ਤੁਸੀਂ ਆਪਣੇ ਰਿਲੇਟਿਵਸ ਦੇ ਥਰੂ ਇੱਥੇ ਪਹੁੰਚਾ ਸਕਦੇ ਹੋ। ਮੈਂ ਇਹੀ ਦੱਸਣਾ ਚਾਹਾਂਗਾ ਕਿ ਇਹਦੇ ਸੰਬੰਧੀ ਤਾਂ ਕਿ ਕਿਸੇ ਤਰ੍ਹਾਂ ਦੇ ਵੀ ਵੀਰ ਭਰਾ ਨੂੰ, ਸਾਡੇ ਅਫੈਕਟਡ ਲੋਕਾਂ ਨੂੰ ਕ- ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਏ, ਅਸੀਂ sub division wise S D M nodal ਲਗਾਏ ਨੇ, ਉਹਨਾਂ ਦੇ ਥੱਲੇ ਤਹਿਸੀਲਦਾਰ ਨੋਡਲ ਲਗਾਏ ਨੇ, ਪਿੰਡ ਵਾਈਜ਼ ਅਸੀਂ ਆਫੀਸਰ ਲਗਾ ਦਿੱਤੇ ਹੈ ਜਿਹੜੇ ਇਨਸ਼ੋਰ ਕਰਾਣਗੇ ਕਿ ਇਹ ਨਾ ਹੋਏ ਫਰਕ ਆਏ ਕਿ ਸਮਾਨ ਗਰੀ- ਅਮੀਰਾਂ ਨੂੰ ਵੰਡਿਆ ਜਾ ਰਿਹਾ, ਗਰੀਬਾਂ ਨੂੰ ਨਹੀਂ ਜਾ ਰਿਹਾ। ਉਹ ਇਨਸ਼ੋਰ ਕਰਾਣਗੇ ਕਿ ਘਰ ਘਰ ਤੱਕ, ਗਰੀਬਾਂ ਤੱਕ ਹਰ ਤਰ੍ਹਾਂ ਦੀ ਜਿਹੜੀ ਲੋੜੀਂਦੀ ਸਮੱਗਰੀ ਉਹ ਪਹੁੰਚਾਈ ਕੀਤੀ ਜਾਵੇ। ਇਸ ਸੰਬੰਧੀ ਅਸੀਂ ਜੇ ਕਿ ਦਾਨੀ ਵੀਰ ਨੇ ਜਿਹੜਾ ਸਮਾਨ ਦੇਣਾ, ਕਈ ਹੁੰਦੇ ਆ ਕਿ ਚੰਡੀਗੜ੍ਹ ਦੇ ਆ, ਉਹ ਉੱਥੇ ਨਹੀਂ ਦੇ ਸਕਦੇ। ਅਸੀਂ ਮੋਹਾਲੀ ਵਿਖੇ ਸੈਂਟਰ ਬਣਾਇਆ, ਲੁਧਿਆਣੇ ਵਿਖੇ, ਅੰਮ੍ਰਿਤਸਰ ਵਿਖੇ, ਜਲੰਧਰ ਵਿਖੇ ਸੈਂਟਰ ਬਣਾਇਆ, ਤੁਸੀਂ ਉੱਥੇ ਡੋਨੇਟ ਕਰ ਸਕਦੇ ਹੋ। ਅਗਰ ਕੋਈ ਮਨੀਟਰੀ ਹੈਲਪ ਕਰਨਾ ਚਾਹੁੰਦਾ ਹੈ, ਸਾਡਾ ਰੈੱਡ ਕਰਾਸ ਦਾ ਅਕਾਊਂਟ ਹੈ, ਜਿਹੜਾ ਸਰਕਾਰੀ ਅਕਾਊਂਟ ਹੈ, ਤੁਸੀਂ ਉੱਥੇ ਪਾ ਸਕਦੇ ਹੋ। ਅਸੀਂ ਉਹਦਾ ਸਮਾਨ ਖਰੀਦ ਕੇ ਲੋੜਵੰਦ ਲੋਕਾਂ ਤੱਕ ਦੇਵਾਂਗੇ। ਹੁਣ ਸਾਰਿਆਂ ਦੀ ਜਿਹੜੀ ਇਹ ਜਿਹੜੀ ਮੀਡੀਅਮ ਰਾਹੀਂ, ਤੁਹਾਡੇ ਰਾਹੀਂ ਉਹ ਜਿਹੜੀ ਡਿਟੇਲ ਹੈ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਦਵਾਂਗਾ। ਤੁਸੀਂ ਘਰ ਘਰ ਲੋਕਾਂ ਤੱਕ ਪਹੁੰਚਾ ਦਿਓ, ਦਾਨੀ ਸੱਜਣਾ ਤੱਕ ਪਹੁੰਚਾ ਦਿਓ, ਤਾਂ ਜੋ ਸਮਾਨ ਹੈ ਸਹੀ ਢੰਗ ਦੇ ਨਾਲ ਸਹੀ ਲੋਕਾਂ ਤੱਕ ਪਹੁੰਚ ਸਕੇ। ਸਭ ਤੋਂ ਪਹਿਲੀ ਜਿਹੜੀ ਜ਼ਰੂਰਤ ਹੈ, ਮੈਂ ਕਹਾਂਗਾ ਕਿ ਇਸ ਵੇਲੇ ਸਭ ਤੋਂ ਇੰਪੋਰਟੈਂਟ ਜਿਹੜੀ ਜ਼ਰੂਰਤ ਹੈ ਸਾਨੂੰ ਹੈ ਪਸ਼ੂਆਂ ਦਾ ਚਾਰਾ, ਪਸ਼ੂਆਂ ਲਈ ਫੀਡ, ਪਸ਼ੂਆਂ ਲਈ ਅਚਾਰ। ਉਸ ਤੋਂ ਬਾਅਦ ਕਿਉਂਕਿ ਘਰਾਂ ਦੀ ਛੱਤਾਂ ਹੁਣ ਚੋਣ ਦੀ ਕਾਫੀ ਉਹ ਸਾਨੂੰ ਆ ਰਹੀ ਹੈ ਤੇ ਸਾਨੂੰ ਤਰਪਾਲਾਂ ਦੀ ਲੋੜ ਹੈ। ਇਹ ਤੁਸੀਂ ਜ਼ਰੂਰ ਪ੍ਰਾਇਓਰਟੀ ਬੇਸਿਸ ਤੇ ਸਾਨੂੰ ਪ੍ਰੋਵਾਈਡ ਕਰਾਓ।
ਉਸ ਤੋਂ ਬਾਅਦ ਇਹਦੇ ਨਾਲ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜੀਆਂ ਚੀਜ਼ਾਂ ਤੁਸੀਂ ਸਾਡੇ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਨੇ ਪ੍ਰੋਪਰ ਰਿਕਾਰਡ ਰੱਖਿਆ ਜਾ ਰਿਹਾ, ਉਹਨਾਂ ਦੀ ਡਿਮਾਂਡ ਦੇ ਅਨੁਸਾਰ ਜਿਹੜੀ ਹੈ ਉੱਥੇ ਪਹੁੰਚਾਈ ਕੀਤੀ ਜਾ ਰਹੀ। ਦੇਖੋ ਜੀ, ਇਸ ਸੰਬੰਧੀ ਜਿਹੜੀ ਹੈ ਜੇ ਅਸੀਂ ਕਵਾਂਗੇ ਕਿ ਕੋਈ ਡੈਥ ਦਾ ਕਹੀਏ, ਕੋਈ ਦੋ ਤਿੰਨ ਸੌ ਦੀ ਜਿਹੜੀ ਹੈ ਸਾਡੇ ਪਸ਼ੂਆਂ ਦੀ ਡੈਥ ਹੋਈ ਹੈ। ਬਾਕੀ ਮੋਸਟਲੀ ਅਸੀਂ ਇਵੈਕੂਏਟ ਕਰਕੇ ਉਹਨਾਂ ਨੂੰ ਸੜਕਾਂ ਦੇ ਕਿਨਾਰੇ ਜਾਂ ਉੱਚੀ ਜਗ੍ਹਾ ਤੇ ਲੈ ਗਏ ਸੀਗੇ, ਬਟ ਲੋਕਾਂ ਵੱਲੋਂ ਸਾਨੂੰ ਉਹਨਾਂ ਦੇ ਲਈ ਤੂੜੀ, ਅਚਾਰ ਤੇ ਉਹਨਾਂ ਦੇ ਲਈ ਫੀਡ ਦੀ ਡਿਮਾਂਡ ਆ ਰਹੀ ਹੈ, ਜਿਹੜੀ ਅਸੀਂ ਟਾਈਮ ਟੂ ਟਾਈਮ ਪਹੁੰਚਾ ਰਹੇ ਹਾਂ। ਜੀ ਦੇਖੋ ਜੀ, ਇਹਦੇ ਵਿੱਚ ਇਹ ਜ਼ਰੂਰ ਹੈ ਕਿਉਂਕਿ ਹੁਣ ਤੁਸੀਂ ਦੇਖੋਗੇ ਕਿ ਪੰਜ ਸੱਤ ਦਸ ਦਿਨ ਬਾਅਦ ਜਦੋਂ ਪਾਣੀ ਬਿਲਕੁਲ ਚਲ ਜਾਂਦਾ ਹੈ, ਕਈ ਲੋਕਾਂ ਦੇ ਸਾਡਿਆਂ ਦੇ ਘਰ ਆਪਣੇ ਜਿਹੜੇ ਆ ਤਹਿਸ ਨਹਿਸ ਹੋ ਗਏ ਹੈ ਜਾਂ ਕੋਠੇ ਡਿੱਗ ਗਏ ਆ ਜਾਂ ਸ- ਕੰਧਾਂ ਡਿੱਗ ਗਈਆਂ। ਇਸ ਸੰਬੰਧੀ ਸਾਡੇ ਕੋਲ ਸਰਕਾਰ ਲੈਵਲ ਤੇ ਵੀ ਜਿਹੜੇ ਹੁਕਮ ਕੀਤੇ ਜਾ ਰਹੇ ਨੇ ਕਿ ਹਰ ਪਿੰਡ ਨੂੰ ਇੱਕ ਇੱਕ ਆਫੀਸਰ ਦਿੱਤਾ ਜਾ ਰਿਹਾ ਹੈ, ਜਿਨ੍ਹਾਂ ਦਾ ਸਿੱਧਾ ਰਾਬਤਾ ਕਾਇਮ ਹੋਏਗਾ ਲੋਕਾਂ ਨਾਲ ਤੇ ਸਰਪੰਚ ਨਾਲ, ਤਾਂ ਜੋ ਸਮੇਂ ਸਿਰ ਜਿਹੜਾ ਇਹਨੂੰ ਪੂਰਾ ਕੀਤਾ ਜਾ ਸਕੇ। ਦੂਜਾ, ਸਾਡੇ ਕੋਲ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨਸ, ਮਲਟੀ ਕਰੋੜਸ ਦੀਆਂ, ਮਲਟੀ ਲੱਖ ਦੀਆਂ ਐਨਜੀਓਜ਼, ਉਹ ਸਾਨੂੰ ਅਪਰੋਚ ਕਰ ਰਹੀਆਂ। ਉਹ ਕਹਿੰਦੇ ਆ ਕਿ ਸਾਨੂੰ ਪਿੰਡ ਦਿਓ। ਅਸੀਂ ਇਹ ਲਿਸਟ ਲੈ ਕੇ ਵੈਰੀਫਾਈ ਕਰਾ ਕੇ ਐਸਡੀਐਮ ਕੋਲ ਉਹ ਪਿੰਡ ਜਿਹੜੇ ਉਹਨਾਂ ਨੂੰ ਐਜ਼ ਅਡੋਪਟ ਕਰਾ ਰਹੇ ਆ, ਤਾਂ ਜੋ ਲੋਕਾਂ ਦੇ ਘਰ ਬਣਾਏ ਜਾ ਸਕਣ, ਲੋਕਾਂ ਨੂੰ ਛੱਤਾਂ ਦਿੱਤੀਆਂ ਜਾ ਸਕਣ। ਧੰਨਵਾਦ।